ਬੀਰੋਣੀਆ ਹਾਂ ਉਹਨੇ ਸਾਡੀ ਕਮੇਟੀ ਘੋਟ ਲਈ ਮੰਮੀ ਮੇਰੀ ਨੇ ਜਾ ਕੇ ਉਹਦੀ ਗਿੱਚੀ ਘੋਟ ਲਈ ਉਦੋਂ ਤੋਂ ਤਰੀਕਾ ਪੈਂਡਿਆ ਪਿਆ ਨਹੀਂ ਨਹੀਂ ਵੀ ਇਦਾਂ ਕਿਸੇ ਦੀ ਕਮੇਟੀ ਨਹੀਂ ਘੁੱਟਣੀ ਚਾਹੀਦੀ ਅਗਲਾ ਬੰਦਾ ਕੀਤਾ ਕਿੱਦਾਂ ਔਖਾ ਸੌਖਾ ਹੋ ਕੇ ਪਾਉਂਦਾ ਚਲੋ ਆਗੇ ਸਾਰੇ ਜਣੇ ਕਰੀਏ ਬੋਲੀ ਸ਼ੁਰੂ ਪੰਜ ਕਿ ਮਿੰਟ ਰੁਕ ਜਾਓ ਭੈਣ ਜੀ ਕਮੇਟੀ ਜੁਕਨ ਵਾਲੇ ਦੇ ਬਾਹਰ ਗਲਵਾਤੇਗਾ ਸਾਰਿਆਂ ਨੂੰ ਸਾਸਰੀ ਕਾਲ ਜੀ ਸਾਸਰੀ ਕਾਲ ਜੀ ਤੁਸੀਂ ਤਾਈ ਰਤੋ ਦੇ ਬੇਟੇ ਹਾਂਜੀ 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 ਚਲੋ ਬੈਠੋ ਬੋਲੀ ਸ਼ੁਰੂ ਕਰੀਏ ਆ ਵੇਖੋ ਭਾਈ 5000 ਘਟੇ ਤੋਂ ਬੋਲੀ ਸ਼ੁਰੂ ਹੋਣੀ ਜੇ ਤੇ ਜਿੰਨੇ ਵੀ ਕਮੇਟੀ ਚੁੱਕੀ ਉਹਨੂੰ ਪੰਜਾ ਦੇਣਾ ਬਾਅਦ ਕਮੇਟੀ ਮਿਲਣੀ ਜੇ ਇਹ ਭੈਣ ਜੀ ਪਹਿਲਾਂ ਨਹੀਂ ਮਿਲ ਸਕਦੀ ਨਹੀਂ ਨਹੀਂ ਇਹਨੇ ਦਿਨ ਤੇ ਲੱਗ ਹੀ ਜਾਂਦੇ ਆ ਹਰ ਇੱਕ ਨੇ ਆਪਣੀ ਤਨਖਾਹ ਆਈ ਤਾਂ ਪੈਸੇ ਦੇਣੇ ਹੁੰਦੇ ਆ ਨਹੀਂ ਥੋੜੇ ਬਹੁਤੇ ਪੈਸੇ ਹੀ ਪਹਿਲਾਂ ਮਿਲ ਜਾਣ ਚਲੋ ਵੇਖ ਲੈਨੇ ਆ ਪਹਿਲਾਂ ਬੋਲੀ ਤੇ ਸ਼ੁਰੂ ਕਰੋ 5000 ਸਰਕਾਰੀ ਬੋਲੀ 5000 ਚਲੋ ਮੇਰਾ 6000 ਜੇ 6000 7000 ਰੁਪਏ ਨਹੀਂ ਮੇਰਾ 8000 10000 ਮੇਰਾ 10000 11000 11000 ਮੇਰਾ 12000 ਜੇ 15 ਕਰ ਲਿਓ 16000 ਜੇ 20000 20000 21000 ਜੇ ਭੈਣ ਜੀ 21000 30 ਕਰ ਦਿਓ ਭੈਣ ਜੀ 30000 31 ਕਰ ਦਿਓ ਭੈਣ ਜੀ 31000 40 ਕਰ ਦਿਓ ਭੈਣ ਜੀ 40000 ਆ ਜੀ ਮੈਂ ਕਮੇਟੀ ਦੀ ਬੋਲੀ ਚ ਆ ਮੈਂ ਤੁਹਾਨੂੰ ਕਰਦਾ ਫੋਨ ਤੁਸੀਂ ਥੋੜਾ ਜਿਹਾ ਟਾਈਮ ਤੇ ਦਿਓ ਮੈਂ ਅੱਜ ਕੰਮ ਹੋ ਜਾਊਗਾ ਕੋਈ ਗੱਲ ਨਹੀਂ ਕੋਈ ਚੱਕਰ ਨਹੀਂ ਹਾਂਜੀ ਹਾਂਜੀ ਕਿੰਨੀ ਕਮੇਟੀ ਭੰਜੀ ਇਹਨਾਂ ਦੀ 40000 40000 ਮੇਰਾ 40300 ਜੇ 40300 50 ਕਰ ਦੋ ਪੂਰਾ ਭੰਜੀ 50000 ਮੇਰਾ 50200 ਜੀ 50200 55 ਕਰ ਦੋ ਭੈਣ ਜੀ ਬਸ ਕਰ ਕਿੰਨੀ ਵਧਾਉਣੀ ਆ ਮੇਰਾ 20 ਸਾਲ ਦਾ ਤਜਰਬਾ ਆਂਦਾ 60000 ਤੱਕ ਕਮੇਟੀ ਬਚਾਉਣੀ ਹੈ ਰੇ ਉਹਨੇ 55000 ਇਹ ਵੀਰ ਜੀ ਹੁਣਾਂ ਦਾ ਹੋ ਗਿਆ ਜੀ 55000 ਹਾਂਜੀ ਮੇਰਾ ਭੈਣ ਜੀ 100 ਮੰਦਾ ਹੱਥ ਰੱਸਾ ਤੇ ਸਿਰੇ ਤੇ ਗੰਢ ਚਕਾ ਦਿਓ ਕਮੇਟੀ ਵੀਰ ਜੀ ਹੁਣਾਂ ਨੂੰ ਹੈਲੋ ਇਹਨਾਂ ਨੂੰ ਲੱਗਦਾ ਜ਼ਿਆਦਾ ਜ਼ਰੂਰਤ ਆ ਉਹ ਵੀਰ ਜ਼ਰੂਰਤ ਵਾਲੀ ਕੋਈ ਗੱਲ ਨਹੀਂ ਜੇ ਤੈਨੂੰ ਲੋੜ ਆ ਨਾ ਤੇ ਤੂੰ ਰੱਖ ਲੈ ਕੋਈ ਗੱਲ ਨਹੀਂ ਮੈਂ ਅਗਲੀ ਕਿਤੇ ਚੁੱਕ ਲੂੰਗਾ ਨਹੀਂ ਵੀਰ ਜੀ ਇਨੀ ਲੋੜ ਨਹੀਂਗੀ ਮੈਨੂੰ ਤੂੰ ਹੀ ਲੁੱਟੋ ਨਹੀਂ ਯਾਰੇ ਉਹ ਤਾਂ ਦੰਦਾ ਨਹੀਂ ਯਾਰੇ ਨਿਯੂਰੇ ਲੁੱਟੋ ਲੁੱਟੋ ਹੁਣ ਫਿਰ ਤੂੰ ਲੁੱਟ ਲਾ 5000 ਘੱਟ ਦੇ ਦੇ ਮੈਨੂੰ ਮੈਂ ਤੈਨੂੰ ਤੂੰ ਕਹੇ ਬੋਲੀ ਵਧਾਉਣ ਨੂੰ ਮੈਂ ਤਾਂ ਤੈਨੂੰ ਰੋਕਣ ਵੀ ਡਿਆ ਉਦੋਂ ਤੂੰ ਟੁੱਟੇ ਇਸ ਤਰ੍ਹਾਂ ਵਧੀਆ ਨਾ ਉਹਦਾ ਹੀ ਮਾਰਲਾ ਤਰਲਾ ਸ਼ਾਇਦ ਗੱਲ ਬਣ ਜੇ ਉਹਦਾ ਤਰਲਾ ਮੈਂ ਕੀ ਕਰਾਂ ਉਹ ਕਮੇਟੀ ਚੁੱਕਣ ਥੋੜਾ ਆਇਆ ਸੀ ਉਹ ਤੇ ਭਲਾ ਮਾਨਸ ਜਿਹਾ ਬਣ ਕੇ ਨਾ ਆਪਾਂ ਨੂੰ ਸ਼ਦਾਈ ਬਣਾ ਗਿਆ ਤੇ ਕਮੇਟੀ ਚ ਕਾ ਗਿਆ ਹੀ ਉਹ ਵੀ ਭਾਣ ਜੀ ਦੱਸਿਓ ਮੈਨੂੰ ਕਮੇਟੀ ਕਿੰਨੀ ਆਉਣੀ ਹੈ ਕਮੇਟੀ ਆਪਣਾ ਬਣੀ ਜੇ 55000 ਘਾਟਾ ਤੇ 20 ਮੈਂਬਰ ਆਪਣਾ 2250 ਰੁਪਏ 2250 ਹਾਂਜੀ ਠੀਕ ਹੈ ਜੀ ਹਾਂ ਸੋ ਹਯਾਰ ਹਾਂ ਦੇ ਬਾਈਕ ਕਮੇਟੀ ਭੈਣ ਜੀ ਨਾਲ ਨਾਲ ਹੀ ਨਿਬੜੀ ਚੰਗੀ ਹੁੰਦੀ ਆ ਹਾਂਜੀ ਹਾਂਜੀ ਮੇਲੇ ਆਮੋਲੇ ਵਾਲੇ ਦੇਣ ਆ ਮੁੜ ਕੇ ਕਿਥੇ ਵਰਤੇ ਉੱਤੇ ਜਾਂਦੇ ਆਪਾਂ ਹਾਂਜੀ ਲਿਆਓ ਜੀ ਉਦਾਂ ਭਾਜੀ ਕਮੇਟੀ ਦੇ ਘਾਟੇ ਵਾਲੇ ਰਿਕਾਰਡ ਹੀ ਟੁੱਟ ਗਏ ਜੇਰ ਕੀ ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਤੁਸੀਂ ਤੇ ਆਪ ਲੋਕਾਂ ਨੂੰ ਵੀ ਅੱਜੀ ਪੈਸੇ ਦਿੰਦੇ ਜੇ ਤੇ ਤੁਹਾਨੂੰ ਕੀ ਲੋੜ ਹੀ ਇਨੇ ਘਾਟੇ ਤੇ ਕਮੇਟੀ ਚੁੱਕਣ ਦੀ ਹਾਂਜੀ ਪਾਣੀ ਮਿਲੂਗਾ ਘਟਕ ਪਾਣੀ ਮੈਂ ਲਿਆ ਦੇਣੀ ਆ ਮੈਨੂੰ ਚੱਕਰ ਆਉਂਦੇ ਆ ਮਾਸਾ ਘਰ ਗਾਂ ਘਰ ਆਉਂਗਾ ਕੋਈ ਨਾ ਕੋਈ ਨਾ ਘਰ ਆਣਾ ਮੈਨੂੰ ਗਾਂ ਕਰਕੇ ਆਵੀ ਪਰ ਗੱਲ ਗਾਂ ਨਾ ਕਰੇ ਇਥੋਂ ਵਾਲੀ ਕੋਈ ਵੀ ਪਹਗਲੇ ਆ ਤੂੰ ਪਾਣੀ ਪੀ ਮੈਂ ਕਿ ਤੂੰ ਗੱਲ ਕਰਨੀ ਹੈ ਹਾਂਜੀ ਹਾਂਜੀ ਭਾਜੀ ਭਾਜੀ ਪੈਸੇ ਦਾ ਪ੍ਰਬੰਧ ਕਰਨੀ ਆਇਆ ਮੈਂ ਕਮੇਟੀ ਚੁੱਕਣ ਆਇਆ ਮੈਂ ਲੱਖ ਦੀ ਹਾਂਜੀ ਭਾਜੀ ਤੁਹਾਨੂੰ 30000 ਚਾਹੀਦਾ ਕੇ ਜਾਨ ਚਾਹੀਦੀ ਹੈ ਜ਼ਬਾਨ ਜਦੋਂ ਕਰ ਲਈ ਐ ਮੈਂ ਹੋਰ ਕਿਹੜੀ ਗੱਲ ਐ ਜਬਾਨ ਤੋਂ ਨਹੀਂ ਮੈਂ ਭਜਦਾ ਹਾਂਜੀ ਅੱਗੇ ਸਾਰੇ ਘਟ ਜੇ ਲੱਗ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਬੈਠੋ ਬੈਠੋ ਭਾਈ ਬੈ ਜਾ ਨਹੀਂ ਬਹੁਤ ਹੁਣੇ ਲੱਗਦਾ ਸਾਰੇ ਇਕੱਠੇ ਹੋਏ ਹਾਂ ਬਸ ਤੁਹਾਨੂੰ ਹੀ ਢੀਕਣ ਦੇ ਸਾਂ ਕਰੀਏ ਸ਼ੁਰੂ 5000 ਘਟੇ ਤੋਂ ਬੋਲੀ ਸ਼ੁਰੂ ਹੋਣੀ ਜੀ ਤੇ ਜਿੰਨੇ ਕਮੇਟੀ ਚੁੱਕੀ ਉਹਨੂੰ ਪੈਸੇ ਮਿਲਣੇ ਜੇ ਪੰਜਾ ਦਿਨਾਂ ਬਾਅਦ ਭੈਣ ਜੀ ਥੋੜੇ ਜਿਹਾ ਪਹਿਲਾਂ ਨਹੀਂ ਮਿਲ ਸਕਦੇ ਨਹੀਂ ਨਹੀਂ ਨੇ ਦਿਨ ਤੇ ਲੱਗ ਹੀ ਜਾਂਦੇ ਆ ਹਰ ਇੱਕ ਨੇ ਤਨਖਾਹ ਹੀ ਤਾਂ ਪੈਸੇ ਦੇਣੇ ਹੁੰਦੇ ਨੇ ਥੋੜੇ ਜਿਹਾ ਪੈਸੇ ਭਾਵੇਂ ਪਹਿਲਾਂ ਮਿਲ ਜਾਣਾ ਚਲੋ ਵੇਖ ਲੈਨੇ ਆ ਪਹਿਲਾਂ ਬੋਲੀ ਤੇ ਦਿਓ ਕਰੀਏ ਸ਼ੁਰੂ ਭਾਈ 5000 5000 ਤੇ ਮੇਰਾ 6000 ਜੇ ਆ ਵੀਰ ਜੀ ਨਾਲ ਮੜ ਕੇ 7000 ਕਹਿ ਦੇਣਾ ਵਾ ਤੇ ਮੇਰਾ ਫਿਰ 8000 ਜੇ ਵੀਰ ਮੈਂ ਤਾਂ ਭੁੱਲਿਆ ਹੀ ਨਹੀਂ ਬੇਬੇ ਬੋਲੀ ਪਿਛਲੀ ਰਸ਼ੀਮ ਨੇ ਦੇ ਹੀ ਦਿੱਤੀ ਤੁਸੀਂ ਮੈਨੂੰ ਕਿਹੜੀ ਘਰ ਵਰਤ ਲਈ ਆ ਉਹਨੇ ਵੀ ਸਾਰੀ ਆਪਣੀ ਇੱਥੇ ਲਾਈ ਆ ਜੇ ਘਰੋਂ ਪਤਾ ਨਹੀਂ ਕਿੰਨੇ ਕੁ ਲੱਗਣੇ ਤੇਰੇ ਭੈਣ ਜੀ 6000 ਤੜਕੇ ਆ ਹੈਗਾ ਕੋਈ ਹੋਰ ਹਾਂਜੀ ਬੋਲੋ ਕੋਈ ਦਿਓ ਬੋਲੀ ਠੀਕ ਹੈ ਫਿਰ 6000 ਘਾਟੇ ਤੇ ਕਮੇਟੀ ਤੁਹਾਡੀ ਹੋਗੀ ਚਲੋ ਮੇਰੀਆਂ ਮੈਨੂੰ ਦੇ ਦਿਓ ਤੇ ਕਮੇਟੀ ਭੈਣ ਜੀ ਵਿੱਚੋਂ ਹੀ ਕੱਟ ਲਿਓ ਠੀਕ ਹੈ ਚਲੋ ਮੇਰਾ ਕੰਮ ਨਿਪੜਿਆ ਮੈਂ ਅੱਜ ਜਾਵਾਂਗਾ ਹੋਰ ਕੰਮ ਕਰ ਲਈਏ ਹਾਂ ਜੀ ਕਮੇਟੀ ਦੀ ਹੀ ਜਦੋਂ ਕਿਸੇ ਨੇ ਬੋਲੀ ਨਹੀਂ ਦਿੱਤੀ ਫਿਰ ਇਹਨਾਂ ਦੀ ਹੋਣੀ ਹੀ ਇੱਕੋ ਕਮੇਟੀ ਹੀ ਜੀ ਹਾਂ ਇੱਕੋ ਹੀ ਪੱਕਾ ਇੱਕੋ ਕਮੇਟੀ ਆਹੋ ਭਰਾਵਾ ਇੱਕੋ ਹੀ ਸ਼ੁਕਰਿਆ ਗਲੋਂ ਰੱਥਾ ਇਹਦੇ ਅਗਲੇ ਬੰਦਲੀ ਨਰ ਬਿਮਾਰੀ ਦਾ ਘਰ ਇਹਨੇ ਤਾਂ ਅੱਗੇ ਇੱਕ ਮਰਨੇ ਪਾਇਆ ਕਮੇਟੀ ਟਾਈਮ ਨਾ ਬਚਾਇਓ ਸਾਰੇ ਜਣੇ ਓ ਹੈਲੋ ਵੀਰ ਆਦੂ ਚੰਗਾ ਕੀਤਾ ਹੀ ਇਹਦੇ ਠੱਗ ਜੇ ਕਿਤੇ ਪੱਲੇ ਨਹੀਂ ਕੋਹ ਪੈਣ ਦਿੰਦੇ ਤੂੰ ਦੇ ਇਹਨਾਂ ਨੂੰ ਧਰਨੀ ਪਾ ਛੱਡੀ ਬੋਲਣ ਜੋਗ ਨਹੀਂ ਛੱਡਿਆ ਓਏ ਖੂ ਦੇ ਡੱਡੂ ਆ ਇਹੋ ਜਿਹੜਾ ਰੋਜ਼ ਆਵਾ ਪੈਂਦਾ ਮੇਰਾ ਇਹਦੇ ਤਿੰਨ ਚਾਰ ਬੰਦੇ ਹਰ ਕਮੇਟੀ 'ਚ ਹੁੰਦੇ ਆ ਜਿਨ੍ਹਾਂ ਕਮੇਟੀ ਆਪਣੀ ਅਖੀਰ ਤੇ ਚੁਕਣੀ ਹੁੰਦੀ ਆ ਪਰ ਐਵੇਂ ਆ ਜਾਂਦੇ ਬੋਲੀ ਵਧਾਉਣ ਕਿਸ ਗਰੀਬ ਦੀ ਕਮੇਟੀ ਖਰਾਬ ਕਰਨ ਆ ਹੁੰਦਾ ਹੀ ਇੱਕ ਜਿਨੇ ਪਹਿਲੇ ਮਹੀਨੇ ਕਮੇਟੀ ਚੁੱਕੀ ਸੀ ਹੁਣ ਇਹਨੂੰ ਬੰਦਿਆਂ ਚੁੱਕਿਆ ਹੀ ਇਹਨੂੰ ਤੇ ਆ ਫੜਿਆ ਜਿੱਦਾਂ ਮਾਮੇ ਖਾ ਰਹੇ ਧਰਨ ਲੱਗੇ ਹੁੰਦੇ ਆ ਜਾ ਕਰੀਏ ਪਤਾ ਭਲਾ ਇਹਦਾ ਹੈਲੋ ਕੀ ਗੱਲ ਹੈ ਵੀਰ ਜੀ ਹਣ ਬੜਾ ਮੂੰਹ ਵਟਿਆ ਇਹਨਾਂ ਨੇ ਰੁੱਸੇ ਕਿ ਹਨ ਉਹ ਨਹੀਂ ਨਹੀਂ ਭਾਜੀ ਰੁੱਸੇ ਨਹੀਂ ਆ ਇਹਨਾਂ ਨੂੰ ਨਾ ਬੁਲਾ ਜਾ ਪੈ ਗਿਆ ਆ ਪਿਛਲੇ ਮਹੀਨੇ ਕਮੇਟੀ ਦੀ ਬੋਲੀ ਜੀ ਦੇਣ ਗਏ ਆ ਘਰ ਆਇਆ ਤੇ ਗੁੰਮੀ ਹੋ ਗਿਆ ਗੁਮ ਕਿਉਂ ਨਾ ਵਾ ਕਮੇਟੀਆਂ ਦੇ ਪੈਂਦੇ ਰਹਿੰਦੀਆਂ ਵਾ ਇੱਕ ਕਮੇਟੀ ਹੋਰ ਪੈਣ ਵਾਲੀ ਲੱਖ ਵਾਲੀ ਪਾਈਏ ਇੱਕ ਇੱਕ ਆਪਣਾ ਤੇ ਮੈਜ ਹੀ ਬੜਾ ਫਸਦਾ ਵਾ ਆਹੋ ਤੂੰ ਆ ਨਾ ਹੋਣਾ ਹੁਣ ਇਹਨੂੰ ਦੋ ਜਾਣੇ ਚੁੱਕੇ ਇਹਨੂੰ ਚਾਰ ਜਾਣੇ ਚੁੱਕੇ ਪਿੰਡੋਂ ਬਾਹਰ ਕਿਉਂ ਨਹੀਂ ਖੜਦੇ ਜੇ ਕਿਤੇ ਮੇਰੀ ਬਹੁਤ ਠੀਕ ਹੁੰਦੀ ਨਾ ਚਪੇੜ ਮਾਰ ਕੇ ਮੈਂ ਤੇਰੀ ਧੌਂਦਾ ਮਣਕਾ ਤੋੜ ਦੇਣਾ ਤੋਂ ਨਤਰੀ ਆ ਲਮਕੀ ਹੁਣੀ ਜਿਦਾਂ ਮੂਸਲ ਤੋਂ ਕਦੂ ਲਮਕਿਆ ਹੁੰਦਾ ਭਾਜੀ ਜਿਆਦਾ ਨਾ ਬਲਾਓ ਇਹਨਾਂ ਨੂੰ ਡਾਕਟਰ ਨੇ ਰੈਸਟ ਦੱਸੀ ਆ ਇਹਨਾਂ ਨੂੰ ਕਰਾਓ ਰੈਸਟ ਨਾਲੇ ਇਹਨਾਂ ਦੱਸ ਦਿਓ ਇਹਨਾਂ ਨੂੰ ਕਿ ਆ ਕਿ 6000 ਹਜ਼ਾਰੀ ਕਮੇਟੀ ਚੋਂ ਕੱਟਾ ਪਿਆ ਆ ਤੇ ਉਹ ਮੈਂ ਚੁੱਕ ਲਈ ਆ ਆਹੋ ਫੇਰ ਦੇ ਕਰ ਲਈ ਰੈਸਟ ਇਹਨਾਂ ਸੁਣ ਕੇ ਕਿਤੇ ਰੈਸਟ ਨਾ ਪੀ ਸੀ ਨਾ ਹੋ ਜਾਏ ਉਹ ਫੜੋ ਇਹਨੂੰ ਕੱਢਾ ਇਹਦਾ ਸਿੰਟਰ ਚ ਦਾ ਮੂੰਹ ਪੋਟਾ ਇਹਨੂੰ ਜਾਣ ਨਾ ਦੇਓ ਵੇਖ ਲਾ ਇਹੋ ਜੇ ਬੰਦੇ ਨੇ ਪੂਰੇ ਪੇਨ ਨੂੰ ਚਟੀਆਂ ਪਾਈਆਂ ਹੁੰਦੀਆਂ ਜਦੋਂ ਕਿਤੇ ਇਹਨਾਂ ਨੂੰ ਆਪ